ਚੱਜ ਦੀ ਗੱਲ ਕਰਿਆ ਕਰ ਓਏ।
ਕਿੱਦਾਂ ਹਾਲ, ਕਿੱਦਾਂ ਹਾਲ?
ਹਾਂ ਵਧੀਆ, ਠੀਕ ਠਾਕ। ਅੱਛਾ ਮੇਰੀ ਗੱਲ ਸੁਣ, ਪਾਰਟੀ ਕਰਨ ਦਾ ਮਾਰਾ ਤੂੰ ਆਲੇ ਦੁਆਲੇ ਭੱਜਦਾ ਫਿਰਦਾ।
ਜੀ। ਮਾਮਾ ਬਾਜੇ ਨਹੀਂ ਭਾਜੀ, ਵੋਲੀਅਮ ਦੇ ਦੇ, ਕਹਿੰਦੇ ਮਾੜਾ ਜਿਹਾ ਹੋਰ ਖੋਲ ਦੇ।
ਆ ਲੈ ਫੜ ਆ ਤੂੰ।
ਆ ਤੁਸੀਂ ਛੋਟਾ ਲੈ ਲਓ।
ਹਾਂ ਕੋਈ ਨਹੀਂ, ਮੇਰਾ ਗਲਾ ਬਹੁਤ ਭਾਰਾ ਹੈ, ਚਿੰਤਾ ਨਾ ਕਰ।
ਜੀ ਜੀ। ਕਾਹਦੀ ਪਾਰਟੀ?
ਅੱਛਾ ਇੱਕ ਤਾਂ ਤੂੰ ਆਇਆ ਬਾਹਰੋਂ।
ਬਾਹਰੋਂ, ਬਾਹਰੋਂ, ਬਾਹਰੋਂ।
ਬਾਹਰੋਂ ਕਿੱਥੋਂ? ਅਮਰੀਕਾ ਤੋਂ?
ਉਹ ਭਰਾਵਾ, ਇਹਦਾ ਛੋਟੇ ਮੋਟੇ ਪਿੰਡਾਂ ਦੇ ਨਾਂ ਨਹੀਂ ਲਈਦੇ।
ਡੌਂਕੀ ਲਾ ਕੇ ਜਾਣਾ ਪੈਂਦਾ।
ਬਾਹਰੋਂ ਆਇਆ, ਬਾਹਰੋਂ, ਬਾਹਰੋਂ।
ਕੈਨੇਡਾ ਤੋਂ ਆਇਆ ਹੋਣਾ।
ਨਾ ਨਾ, ਬਾਹਰੋਂ ਆਇਆ ਭਰਾਵਾ।
ਅਮਰੀਕਾ, ਕੈਨੇਡਾ, ਫਿਰ ਇੰਗਲੈਂਡ।
ਨਾ ਨਾ, ਬਾਹਰੋਂ, ਬਾਹਰੋਂ, ਬਾਹਰੋਂ।
ਅੱਛਾ ਫੇਰ ਅਰਬ ਦੇਸ਼ਾਂ 'ਚ ਗਿਆ ਹੋਣਾ।
ਬਾਹਰੋਂ, ਬਾਹਰੋਂ, ਬਾਹਰੋਂ ਯਾਰ।
ਦੁਬਈ ਤੋਂ?
ਲੈ ਯਾਰ, ਦੁਬਈ ਦੁਬਈ ਤੋਂ ਤਾਂ ਸੈਰ ਸੂਰ ਕਰਨ ਮਾੜੀ ਮੋਟੀ ਜਾਈ।
ਕੈਸਾ ਤੇਰਾ ਮੂੰਹ ਆ ਸੈਰ ਵਾਲਾ।
ਬਾਹਰ ਬਾਹਰ ਆਇਆ।
ਮੇਰੀ ਗੱਲ ਸੁਣ, ਬਾਹਰੋਂ ਆਇਆ ਕਿੱਥੋਂ ਆ?
ਜੀ। ਲੈਟਰਿੰਗ ਜਾ ਕੇ।
ਹੱਥ ਧੋਤੇ?
ਉਹ ਵੀ ਮਾਮਾ ਬਾਹਰੇ ਹੁੰਦਾ ਇੱਕ ਕਿਸਮ ਦਾ।
ਹੱਥ ਧੋਤੇ?
ਪਾਣੀ ਤੈਨੂੰ ਮਾਮਾ ਹਜੇ ਤਾਈਂ ਪੀਣੇ ਨੂੰ ਮਿਲਿਆ, ਹੱਥ ਕਿੱਥੋਂ ਧੋ ਲੈਣੇ ਅਸੀਂ?
ਮੇਰੀ ਗੱਲ ਸੁਣ, ਦੋ ਕੁ ਵਾਰੀ ਇਹਨੂੰ ਜਾਣਾ, ਦੋ ਕੁ ਵਾਰੀ ਇਹਨੂੰ ਜਾਣਾ,
ਦੋ ਕੁ ਵਾਰੀ ਇਹਨੂੰ ਜਾਣਾ, ਦੋ ਕੁ ਵਾਰੀ ਇਹਨੂੰ ਜਾਣਾ, ਆਪੇ ਤੁਹਾਡੀ ਮਾਂ ਸੁੱਕੀ ਝੜ ਜਾਣੀ ਆ।
ਚੱਜ ਦੀ ਗੱਲ ਕਰਿਆ ਕਰ ਮੇਰੇ ਨਾਲ।
ਗੱਲ ਕਿਆ ਹੋਈ?
ਅੱਛਾ ਇੱਕ ਦੂਜੀ ਪਾਰਟੀ, ਤੇਰੇ ਘਰ ਮੁੰਡਾ ਜੰਮਿਆ।
ਲੈ ਕਿਸੇ ਦੇ ਜੁੱਤੀਆਂ ਨਾ ਖਾ ਲਈ।
ਕਿਉਂ?
ਸਾਡੇ ਕਦੀ ਦੇਹੀ ਨਹੀਂ ਜੰਮਿਆ, ਮੁੰਡਾ ਕਿੱਥੋਂ ਜੰਮਣਾ?
ਤੈਨੂੰ ਚੱਜ ਦੀ ਗੱਲ ਕੋਈ ਵੀ ਨਹੀਂ ਕਰਨੀ ਆਂਦੀ।
ਉਹ ਵੀ ਮਾਮਾ ਸਵੇਰ ਨੂੰ ਲੱਸੀ ਜੇ ਰਹਿ ਜਾਂਦੀ ਆ।
ਅੱਛਾ।
ਜਿੱਲੇ ਮੇਰੇ ਘਰ ਵਾਲੀ ਦੇ ਨਿਆਣਾ ਨਿੱਕਾ ਹੋਣਾ ਸੀਗਾ ਬਾਬਾ ਜੀ, ਡਾਕਟਰ ਕਹਿੰਦੇ ਚੰਡੀਗੜ੍ਹ ਪੀਜੀਆਈ ਨੂੰ ਲੈ ਜਾ।
ਹਾਂ ਹਾਂ। ਅੱਛਾ।
ਡਾਕਟਰਾਂ ਨੇ ਪੀਜੀਆਈ ਨੂੰ ਰੈਫਰ ਕਰ ਦਿੱਤੇ।
ਅੱਛਾ ਫੇਰ?
ਜਿੱਲੇ ਪੀਜੀਆਈ ਨੂੰ ਘਰ ਵਾਲੀ ਨੂੰ ਲੈ ਗਏ ਆ, ਜਾਂਦਿਆਂ ਨੇ ਡਾਕਟਰਾਂ ਨੇ ਦਾਖਲ ਕਰਨੇ ਦਾ 60,000 ਰੁਪਈਆ ਲੈ ਲਿਆ।
ਹਾਂ, ਉਹ ਗੱਲ ਲਈ।
ਮਾਮਾ ਦਾਖਲ ਕਰਨੇ ਦਾ ਕਹਿੰਦੇ ਦਾਖਲ ਕਰਨੀ ਪੈਣੀ, 60,000 ਰੁਪਈਆ ਲੱਗਣਾ।
ਅੱਛਾ ਫੇਰ?
ਜਿੱਲੇ ਦਾਖਲ ਕਰਕੇ 60,000 ਰੁਪਈਆ ਲੈ ਲਿਆ, ਵੱਡਾ ਆਪਰੇਸ਼ਨ ਕਰਕੇ ਮੁੰਡਾ ਪ੍ਰਗਟ ਕਰ ਦਿੱਤਾ ਉਹਨੇ।
ਹਾਂ, ਮੁੰਡਾ ਪੈਦਾ ਕਰਤਾ, ਪ੍ਰਗਟ ਕਰ ਦਿੱਤਾ।
ਆਹੋ ਮਾਮਾ, ਪੈਸੇ ਲਏ ਨਹੀਂ ਅਗਲੇ ਨੇ, 60,000 ਰੁਪਈਆ ਲਿਆ, ਮੁੰਡਾ
ਹਾਂ, 60,000 ਰੁਪਈਆ ਲਿਆ। ਅੱਛਾ ਪ੍ਰਗਟ ਕਰ ਦਿੱਤਾ। ਫੇਰ?
ਮੁੰਡਾ ਹੋ ਗਿਆ।
ਮੁੰਡਾ ਹੋ ਗਿਆ।
20,000 ਦੀ ਦਵਾਈ ਦੇ ਦਿੱਤੀ, 80,000 ਮੁੰਡੇ ਤੇ ਲੱਗ ਗਿਆ।
ਅੱਛਾ 80,000 ਹੋ ਗਿਆ। ਹਾਂ।
ਮੈਂ ਤਾਂ ਡਾਕਟਰਾਂ ਮੂਹਰੇ ਹੱਥ ਜੋੜ ਲਏ।
ਹਾਂ ਕੱਲ ਹੀ।
ਮੈਂ ਕਿਹਾ ਡਾਕਟਰ ਜੀ, ਮੈਂ ਹੈਗਾ ਗਰੀਬ ਬੰਦਾ, ਇੰਨੇ ਪੈਸੇ ਮੇਰੇ ਕੋਲ ਹੈ ਨਹੀਂਗੇ।
ਫੇਰ?
ਮੈਂ ਕਿਹਾ ਹੋਰ ਕੰਮ ਕਰੋ।
ਹਾਂ,
ਮੈਂ ਕਿਹਾ ਮੁੰਡਾ ਜਿੱਥੋਂ ਆਇਆ ਵਾਪਸ ਕਰ ਦਿਓ।
ਦਿਲ ਤਾਂ ਕਰਦਾ ਤੇਰੇ ਜੁੱਤੀ ਰੂਹ ਨਾ ਫੇਰਾਂ।
ਮੈਂ ਕਿਹਾ ਪੈਸੇ ਬਚੇ ਜਾਂਦੇ ਸ਼ਾਇਦ।
ਪੈਸੇ ਬਚ ਜਾਂਦੇ ਆ। ਮੇਰੀ ਗੱਲ ਸੁਣ, ਜਦ ਹੋਇਆ ਸੀ ਮੇਰੇ ਮੁੰਡਾ,
ਆਹੋ ਜੀ। ਤੇਰੇ ਵੀ ਵੱਡੇ ਆਪਰੇਸ਼ਨ ਨਾਲੇ ਹੋਇਆ ਹੋਣਾ।
ਉਹ ਮੇਰੀ ਘਰ ਵਾਲੀ ਦੀ ਗੱਲ ਕਰਦਾ ਪਿਆ।
ਐਦਾਂ ਗੱਲ ਕਰਿਆ ਕਰ ਵੀ ਤੇਰੇ ਘਰ ਵਾਲੀ ਦੇ ਹੋਇਆ,
ਹਾਂ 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 ਹਾਂ, ਜਦ ਹੋਇਆ ਸੀ ਮੁੰਡਾ, ਬੱਕਰੇ, ਉਹ ਮੇਰੀ ਘਰ ਵਾਲੀ ਦੇ ਬੱਕਰੇ ਬੁਲਾਏ।
ਤੇਰੇ ਆ ਘਰ ਵਾਲੀ ਦੇ ਹੋਇਆ। ਬੱਕਰੇ ਬੁਲਾਏ, ਦਾਰੂਆਂ ਪੀਤੀਆਂ, ਜੁੱਤੀ ਗਾਣੇ ਵਾਲੀਆਂ ਸੱਦੀਆਂ, ਜੁੱਤੀਆਂ ਵੀ ਤੁਸੀਂ ਖਾਧੀਆਂ ਦਾਰੂ ਪੀ ਕੇ।
ਹਾਂ, ਗਾਣ ਵਾਲੀਆਂ ਸੱਦੀਆਂ। ਹਾਂ, ਤੈਨੂੰ ਅੱਛਾ ਫੇਰ ਠੀਕ ਹੈ।
ਲੜਾਈ ਹੋ ਪਈ ਸੀ, ਸਿਰ ਪਾਟ ਗਿਆ ਸੀ ਮਾਮੇ ਦਾ, ਅਗਲੇ ਨੇ ਡੰਡਾ ਹੀ ਸਿਰ 'ਚ ਮਾਰਿਆ।
ਹਾਂ, ਲੜਾਈ ਹੋ ਪਈ ਸੀ। ਹਾਂ
ਕਿਆ ਪਤਾ ਸੀਗਾ ਭਰਾਵਾ, ਦੇਖ ਲੈ ਪਾਰਟੀਆਂ ਕੀਤੀਆਂ, ਖੁਸ਼ੀਆਂ ਕੀਤੀਆਂ।
ਹਾਂ, ਅੱਛਾ,
ਅੱਜ ਸਾਡੇ ਘਰੀ ਖੁਸ਼ੀ ਗਾਣੇ ਵਾਲੀ ਤੈਨੂੰ ਕੋਈ ਜਾਣਦੀ ਏ?
ਮੈਂ ਕਿਹਾ ਬਹੁਤ ਜਾਣਦੀ ਆ, ਬਹੁਤ।
ਹੈਗੀ ਗਾਣੇ ਵਾਲੀ? ਦੇਖ ਲੈ ਗਾਣੇ ਵਾਲੀ ਲਿਆ ਸਕਦਾ?
ਮੈਂ ਕਿਹਾ ਲੈ ਆਨਾ।
ਦੇਖ ਕੇ ਤੈਨੂੰ ਕੋਈ ਜਾਣਦਾ ਸ਼ਾਇਦ।
ਅੱਛਾ ਲੈ ਮੈਂ ਜਾ ਕੇ ਆਣਾ।
ਐਡੀ ਬੜੀ ਮੰਡੀ ਆ, ਸਵੇਰ ਨੂੰ ਗਾਈਆਂ ਇੱਥੇ ਘੁੰਮਣੀਆਂ।
ਮੈਂ ਕਿਹਾ ਖਾਨ ਸਾਹਿਬ, ਮਾਸਟਰ ਜੀ,
ਡਾਂਸਰ ਸਾਰੇ ਬਾਹਰ ਆ ਜਾਓ, ਡਾਂਸਰ ਬਾਹਰ, ਡਾਂਸਰ ਬਾਹਰ।
ਮੈਂ ਕਿਹਾ ਉਸਤਾਦ ਲੋਕੋ, ਮੇਰੀ ਗੱਲ ਸੁਣ ਸੋਹਣਿਆ,
Hello hello ਹੈਲੋ.
ਜੀ ਜੀ, ਕੀ ਗੱਲ ਹੈ?
ਗੱਲ ਏਦਾਂ ਵੀ ਮੈਨੂੰ ਤਾਂ ਉੱਥੇ ਅੰਦਰ ਕਰਦੇ ਪਏ ਸੀ ਰਿਆਜ਼, ਉਹਨਾਂ ਨੂੰ ਮੇਰੀ ਆਵਾਜ਼ ਨਹੀਂ ਸੁਣੀ।
ਅੱਛਾ,
ਗੱਲ ਏਦਾਂ ਵੀ ਤੈਨੂੰ ਜਾ ਕੇ ਆਣਾ ਪੈਣਾ।
ਮੈਨੂੰ ਜਾਣਾ ਪੈਣਾ।
ਮੈਂ ਉਸਤਾਦ ਜੀ ਵੀ ਕਿਹਾ, ਖਾਨ ਸਾਹਿਬ ਵੀ ਕਿਹਾ, ਮਾਸਟਰ ਜੀ ਕਿਹਾ, ਪਰ ਕੋਈ ਨਹੀਂ ਬੋਲਿਆ।
ਤੇ ਇਹਨਾਂ ਨਹੀਂ ਬੋਲਿਆ, ਅਸੀਂ ਬੁਲਾ ਕੇ ਦੇਖ ਲੈਂਦੇ ਆ।
ਨਹੀਂ ਬੋਲਿਆ। ਲੈ ਫੜ, ਤੂੰ ਬੁਲਾ ਕੇ ਦੇਖ। ਸਾਰੇ ਡਾਂਸਰ ਕਲਾਕਾਰ ਬਾਹਰ ਆ ਜਾਓ ਬਈ।
ਸਾਰੇ ਡਾਂਸਰ ਬਾਹਰ ਆ ਜਾਓ ਪਹਿਲਾਂ। ਕਿੱਡਾ ਇੱਥੇ ਐਡੀ ਬੜੀ ਮੰਡੀ ਆ, ਸਵੇਰ ਨੂੰ ਚੁਗ ਲਿਓ। ਜਾਂਦਿਆਂ ਹੋਣਾ ਛੱਡ ਜਾਣਾ ਤੁਹਾਨੂੰ ਇੱਥੇ ਅਸੀਂ। ਪਹਿਲਾਂ ਬਾਹਰ ਆ ਜਾਇਆ ਕਰੋ ਕੰਮ ਦੇ ਟਾਈਮ। ਆਹ ਇੱਕ ਆਈ ਆ ਹਜੇ ਤਾਂ। ਏ ਮਾਸਟਰ ਜੀ, ਖਾਨ ਸਾਹਿਬ, ਭਾਈ ਕਲਾਕਾਰੋ, ਓ ਗਵਈਓ, ਸਾਲਿਓ ਕੰਜਰੋ ਘਰੇ ਹੀ ਆ।
ਵੀ ਬਿਮਾਰੀ ਪੈਣੀ, ਅਸੀਂ ਕੰਜਰ ਨਹੀਂ ਹੁੰਦੇ।
ਲੈ ਹੋਰ ਕਿਹੜੇ ਸਾਲਿਓ ਬਲਾ ਚੌਡੀ ਸੀ ਲੱਗੇ ਹੋ ਤੁਸੀਂ?
ਵੀ ਬਿਮਾਰੀ ਪੈਣਾ ਹੋਵੇ ਤਾਂ।
ਇਹ ਤੁਸੀਂ ਗਾਣੇ ਆ,
ਵੀ ਬਿਮਾਰੀ ਪੈਣੀ, ਅਸੀਂ ਗਾਉਂਦੇ ਆ, ਅਸੀਂ ਕਲਾਕਾਰ ਹੁੰਦੇ ਆ, ਆਰਟਿਸਟ ਲੋਕ ਹੁੰਦੇ ਆ।
ਕਲਾਕਾਰ ਹੁੰਨੇ ਆ? ਅੱਛਾ, ਆਰਟਿਸਟ ਲੋਕ ਹੁੰਨੇ ਆ।
ਵੀ ਅਸੀਂ ਕਲਾਕਾਰਾਂ ਹੁੰਦੀਆਂ, ਕਲਾਕਾਰਾਂ।
ਤੁਸੀਂ ਇਕੱਲੇ ਹੀ ਗਾਣੇ ਆ?
ਵੀ ਮੈਂ ਕੱਲੀ ਨਹੀਂ ਗਾਉਂਦੀ, ਵੀ ਮੇਰੀਆਂ ਹੋਰ ਵੀ ਤਿੰਨ ਚਾਰ ਚੇਲੀਆਂ ਆ।
ਕਿਹੜੀ ਗੱਲੋਂ? ਲਿਆਓ ਬਾਹਰ ਨੂੰ ਕੱਢੋ ਉਹਨਾਂ ਨੂੰ।
ਮੈਂ ਕਿ ਆ ਜਾ ਸਿੰਦੋ ਮਿੰਦੋ ਗਿੰਦੋ ਗੀਤੋ।
ਆ ਜਾਓ ਸ਼ਿੰਦੋ ਮਿੰਦੋ ਭੂਟਾ ਕਰ ਲੋ, ਬੜੀ ਕਰ ਲੋ ਤਾਂ ਬਾਹਰ ਹੀ ਰਹਿ ਗਏ। ਉਹਨੂੰ ਵੀ ਲਿਆਓ ਡੱਫੜ ਡੇਲੋ ਜਿਹੀ ਨੂੰ। ਕਿੱਥੇ ਆ? ਤੇਰੀਆਂ ਕੁੜੀਆਂ?
ਵੀ ਮੇਰੀਆਂ ਕੁੜੀਆਂ ਸਾਰੀਆਂ।
ਬੱਲੇ ਬੱਲੇ, ਮੰਡੀ ਚ ਅੱਜ ਤਾਂ ਸੇਲ ਲੱਗੀ ਪਈ ਆ।
ਵੀ ਬਿਮਾਰੀ ਪੈਣਾ ਹੋਵੇ ਤਾਂ।
ਇੱਕ ਨੰਬਰ ਕਿਹੜੀ ਕੁੜੀ ਆ ਤੇਰੀ?
ਵੀ ਇੱਕ ਨੰਬਰ ਦੀ ਮੇਰੀ ਕੁੜੀ ਆਇਆ,
ਬੱਲੇ, 2 ਨੰਬਰ, 3 ਨੰਬਰ,
2 ਨੰਬਰ ਆਇਆ, 3 ਨੰਬਰ ਆਇਆ।
ਬੱਲੇ ਇੱਧਰ ਨੂੰ ਆ ਜਾਓ। ਕਿਹੜੀ ਮੋਟਰ ਤੇ ਰਹਿੰਦੇ ਅੱਜ ਕੱਲ? ਹੱਸਦੀ ਮਾਮੀ ਏਦਾਂ ਜਿੱਦਾਂ ਕਿਤੇ ਮੋਟਰ ਤੇ ਝੋਨਾ ਲਾਉਂਦੀ ਹੁੰਦੀ ਆ। ਆ ਜਿਹੜੀ ਇੱਕ ਨੰਬਰ, ਇਹਦਾ ਰੇਟ ਕਿੰਨਾ? ਇੱਕ ਨੰਬਰ ਦਾ
ਵੀ ਬਿਮਾਰੀ ਪੈਣਾ, ਜਿਹੜੀ ਮੇਰੀ ਇੱਕ ਨੰਬਰ ਦੀ ਕੁੜੀ ਆ ਨਾ, ਆਹ ਕਾਲੇ ਸੂਟ ਵਾਲੀ, ਇਹਦਾ ਹੈਗਾ 1 ਲੱਖ ਰੁਪਈਆ।
ਜੀ ਜੀ। ਉਹ ਠਹਿਰ ਲੈ, ਉਹ ਸਾਲਾ ਫਰੀਏ ਸੱਦੜੇ ਨੂੰ ਫਿਰਦਾ ਇਹਨੂੰ। ਅੱਜ ਕੱਲ੍ਹ ਇਹਨੀ ਲੋਕਾਂ ਦੀ ਪਨੀਰੀ ਵੀ ਨਹੀਂ ਛੱਡੀ ਹੈਗੀ। ਕਿਆ ਬਾਤ ਹੈ ਤੁਹਾਡੀ। ਖੜ ਜਾਓ, ਮੈਨੂੰ ਸ਼ੱਕ ਕਰੇ। ਏ ਗੱਡਾ ਤੇਰਾ ਝੱਟ ਆਇਆ। ਇਹਦਾ ਇਹ ਕਿੰਨਾ? 1 ਲੱਖ।
ਵੀ 1 ਲੱਖ ਰੁਪਈਆ।
ਇਹਦਾ
ਇਹਦਾ 1.5 ਲੱਖ, 50,000।
ਇੱਧਰ ਇਹ ਤਾਂ ਸਾਲਾ ਕੂਲ ਲਿਪਾਂ ਵਾਲਾ ਮਹਿਕਮਾ ਹੀ ਲੱਗਦਾ ਮੈਨੂੰ। ਬੱਲੇ ਕਿੱਦਾਂ ਖੜੇ ਆ। ਇਹਦਾ 1 ਲੱਖ ਕਾਹਤੇ ਆ?
ਵੀ ਬਿਮਾਰੀ ਪੈਣਿਆ, ਜਿਹੜੀ ਮੇਰੀ ਆ ਕੁੜੀ ਹੈ ਨਾ ਕਾਲੇ ਸੂਟ ਵਾਲੀ, ਇਹਦਾ 1 ਲੱਖ ਰੁਪਈਆ ਤਾਂ ਆ ਵੀ ਮੰਗੀ ਹੋ ਜਾਂ ਵਿਆਹੀ ਹੋ ਆ।
ਜੀ ਜੀ, ਅੰਦਰ ਲੈ ਕੇ ਜਾ ਬਾਬਾ ਜੀ, 20 ਰੁਪਈਏ ਦਿਓ।
ਭੈਣ ਦੀਆਂ ਮਾਮੀਆਂ ਕੁੜੀਆਂ ਇੱਧਰ ਬਾਬਾ ਜੀ ਦੇ ਦਿਓ, ਤੁਹਾਡਾ ਭਲਾ ਹੋ ਜਾਣਾ ਹੈ। ਐਡੀ ਬੜੀ ਮੰਡੀ 'ਚ ਬੈਠੇ 20 ਰੁਪਈਏ ਦੇ ਤੁਹਾਨੂੰ ਦੱਸ ਦੇਣਾ, ਤੁਹਾਡਾ ਭਲਾ ਦੇਖਿਓ ਕਿੱਦਾਂ ਹੋਣਾ ਹੈ। ਤੁਹਾਡੀ ਵੀ ਨੇਕ ਕਮਾਈ ਇਹਨਾਂ ਦੇ ਲੱਗ ਜਾਣੀ। ਆ ਲੈ ਫੜੇ ਵੀਰ, ਤੈਂ ਵੀ ਦੇਣੇ ਆ। ਵਾਹ, ਤੁਸੀਂ ਵੀ ਦੇ ਦਿਓ ਬਾਬਾ ਜੀ।
ਵੀ ਉਹ ਤੋਂ ਵੀ ਲੈ ਲੈ ਭੰਮੀਆਂ ਵਾਲੇ ਤੋਂ।
ਕਿਹੜੇ ਮੰਮੀ ਵਾਲੇ ਤੋਂ?
ਆਹ ਸਾਹਮਣੇ ਬੈਠਾ ਜਿਹੜਾ, ਇਹ ਮੇਰੇ ਕੋਲ ਹੀ ਰਹਿੰਦਾ ਆ।
ਅੱਛਾ ਪੰਮੀ ਵਾਲਾ, ਮੈਂ ਕਹਿੰਦੀ ਆ ਲੈ ਫੜ ਪਹਿਲਾਂ 50 ਰੁਪਈਏ।
ਵੀ ਕਾਹਦੀ ਆ?
ਆ ਜਿਹੜੀ ਤੇਰੀ ਕੁੜੀ ਆ ਹਨਾ, ਇਹ ਹੈਗੀ ਲਿੱਸੀ ਜਿਆਦੇ।
ਹਾਂ, ਵੀ ਲਿੱਸੀ ਤਾਂ ਹੈਗੀ ਮੇਰੀ ਕੁੜੀ।
ਪਹਿਲਾਂ ਸਾਲੀ ਦੇ 2-4 ਬੋਤਲਾਂ ਗਲੂਕੋਜ਼ ਦੀਆਂ ਲਵਾ ਲਏ ਆ।
ਵੀ ਭਾਰੀ ਪੈਣਾ ਹੋਵੇ ਤਾਂ।
1 ਲੱਖ ਰੁਪਈਆ ਇਹਦਾ, ਮੂਹੇ ਮਾਮੀ ਦਾ ਚੁੰਗਣੀ ਵਰਗਾ ਆ। ਇੱਧਰ 2 ਲੱਖ
ਵੀ ਇਹਦਾ 2 ਲੱਖ ਤਾਂ ਆ।
ਜੀ।
ਇਹ ਹੈਗੀ ਪੰਜਾਂ ਸੱਤਾਂ ਨਿਆਣਿਆਂ ਦੀ ਮਾਂ।
ਬੱਲੇ ਬੱਲੇ, ਪੰਜਾਂ ਸੱਤਾਂ ਨਿਆਣਿਆਂ ਦੀ ਮਾਂ, ਕਿੱਦਾਂ ਸਾਲੀ ਨੇ ਕੁੱਤੀ ਵਾਂਗੂ ਸੂਆ ਪਾਇਆ ਪਿਆ ਇਹਨਾਂ। ਇੱਧਰ ਹੈਲੋ ਜੂਜੂ, ਚੂਪਿਆਂ ਵਾਲੀ ਸਰਕਾਰ, ਇੱਧਰ ਲੈ ਦੱਸੋ ਕਿੱਦਾਂ ਕਰਦੀ ਆ ਯਾਰ ਇਹ। ਬੱਲੇ ਆ ਜਾਓ, ਕਿਆ ਗੱਲ ਹੋਈ? ਇਹਨਾਂ ਦਾ ਰੇਟ ਕਿੰਨਾ ਹੈ ਜੀ? ਬੱਲੇ
ਮੈਂ ਕਿਹਾ 50,000 ਰੁਪਈਆ।
50,000।
ਆਹੋ।
ਬੁੜੀ ਨੇ ਤੇ ਬੀੜੀਆਂ ਦੇ ਬੰਡਲ ਤੇ ਦੌੜੀ ਰਹੀ।
ਵੀ ਭਾਰੀ ਪੈਣਾ ਹੋਵੇ ਤਾਂ। ਵੀ ਇਹਦਾ 50,000 ਰੁਪਈਆ ਤਾਂ ਆ।
50,000 ਜੀ।
ਇਹ ਕੁੜੀ ਮੇਰੀ ਗੂੰਗੀ ਆ।
ਅੱਛਾ ਗੁੰਗੀ ਆ, ਬੋਲਦੀ ਆ?
ਆਹੋ, ਗੂੰਗੀ ਆ। ਬਿਮਾਰੀ ਮੋੜੀ ਮੋਟੀ ਮੋਟੀ ਬੋਲ ਲੈਂਦੀ ਇਹ।
ਫੜਾ ਤਾਂ ਮੈਂ ਇੱਕ ਮਾੜਾ ਜਿਹਾ,
ਲੈ ਲੈ ਧੀਏ ਬੋਲ।
ਫੜੋ, ਘੁੰਡ ਕੱਢ ਲਿਆ।